ਅੱਜ ਪੂਰੇ ਪੰਜਾਬ 'ਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਡੇਢ ਸੌ ਦਿਨ ਤੋਂ ਵੱਧ ਹੋ ਗਿਆ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪੰਚਾਇਤਾਂ ਨੇ ਮਤੇ ਪਾ ਕੇ ਦੇਤੇ ਕਿ ਅਸੀਂ ਆਪਣੇ ਪਿੰਡ 'ਚ ਨਾ ਤਾਂ ਕੋਈ ਡਰੱਗ ਵਿਕਣ ਦੇਵਾਂਗੇ, ਜੇ ਕੋਈ ਸਾਡੇ ਪਿੰਡ ਦਾ ਵੇਚਦਾ ਹੋਊਗਾ ਅਸੀਂ ਉਹਦੀ ਜ਼ਮਾਨਤ ਨਹੀਂ ਕਰਾਉਣੀ, ਅਸੀਂ ਥਾਣੇ 'ਚ ਉਹਨੂੰ ਛਡਾਉਣ ਨਹੀਂ ਜਾਣਾ, ਕਿਉਂਕਿ ਲੋਕ ਲਹਿਰ ਬਣੇ ਬਿਨਾ ਇਹ ਮੰਜ਼ਿਲ ਸਰ ਨਹੀਂ ਕੀਤੀ ਜਾ ਸਕਦੀ। ਹੁਣ ਲੋਕ ਲਹਿਰ ਬਣ ਚੁੱਕੀ ਹੈ। ਫਿਰ ਅਸੀਂ ਸੋਚਿਆ ਕਿ ਚਲੋ ਜਿਹੜੇ ਬੱਚੇ ਬੁਰੀ ਸੰਗਤ 'ਚ ਪੈ ਗਏ, ਅਸੀਂ ਉਹਨਾਂ ਨੂੰ ਪੇਸ਼ੈਂਟ ਕਹਿੰਦੇ ਆ। ਜਿਹੜੇ ਡਰੱਗ ਲੈਂਦੇ, ਅਸੀਂ ਉਹਨਾਂ ਨੂੰ ਕੋਈ ਕ੍ਰਿਮੀਨਲ ਨਹੀਂ ਕਹਿੰਦੇ ਜਾਂ ਕੋਈ ਤਸਕਰ ਨਹੀਂ ਹੈਗੇ, ਉਹ ਤਾਂ ਉਹ ਤਾਂ ਪੇਸ਼ੈਂਟ ਨੇ, ਉਹ ਤਾਂ ਬੁਰੀ ਸੰਗਤ 'ਚ ਪੈ ਗਏ। ਅਸੀਂ ਕਿਹਾ ਵੀ ਨਾਲ ਨਾਲ ਹੁਣ ਆਪਾਂ ਪਿਛਲੀ ਪੀੜ੍ਹੀ ਜਿਹੜੀ ਆ ਰਹੀ ਹੈ ਉਹਨੂੰ, ਇਸ ਤੋਂ ਪਹਿਲਾਂ ਕਿ ਉਹਨਾਂ ਦਾ ਵੀ ਇਲਾਜ ਕਰਾਉਣਾ ਪਵੇ, ਆਪਾਂ ਪਹਿਲਾਂ ਹੀ ਉਹਨਾਂ ਨੂੰ, ਆਪਣੇ ਪੰਜਾਬੀ ਦੀ ਕਹਾਵਤ ਹੈ, ਇਲਾਜ ਨਾਲੋਂ ਪਰਹੇਜ਼ ਚੰਗਾ।